ਭਾਈ ਬੀਬੀ ਬਲਜੀਤ ਕੌਰ ਦੀ ਬੜੀ ਇੱਜ਼ਤ ਲੋਕ ਕਰਦੇ, ਉਹ ਲੋਕਾਂ ਦੀਆਂ ਅੱਖਾਂ ਬੜੀਆਂ ਬਣਾਈਆਂ, ਉਹ ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਤੁਹਾਡੇ ਬੰਦੇ? ਤੇ ਕਰਤੂਤ ਜਿਹੜੀ ਆ ਉਹ ਆਪਾਂ ਵੇਖੀ ਗੁਰੂ ਘਰ ਦੀ, ਉੱਥੇ ਪਾਰਕ ਦੇ ਵਿੱਚ ਪਾਣੀ ਛੱਡ ਦੇਣਾ। ਸੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪਛਵਾੜੇ ਹੱਗਿਆ ਕਦੇ ਵੈਰ ਨਹੀਂ ਲੈਂਦੇ ਹੁੰਦੇ, ਜੇ ਵੈਰ ਕੱਢਣਾ ਤਾਂ ਸਾਹਮਣੇ ਆਓ, ਕਾਇਮ ਰਹੋ। ਜਿੰਨੇ ਪੰਗਾ ਲਿਆ ਉਹਨੂੰ ਪਤਾ ਲੱਗ ਜੇ ਵੀ ਕਿਹੜੇ ਭਾਅ ਤੁਲਦੀ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਤਿੰਨਾਂ ਚੋਂ ਤੇਰਾ ਜੋ ਪਿੰਡ 'ਚ ਨਹੀਂ ਕੋਈ ਜਾਣਦਾ ਇਹਨਾਂ ਨੂੰ। ਜਿਹੜੇ ਕਹਿੰਦੇ ਆ ਵੀ ਜਾਨਵਰ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਫਿਰ ਹਰ ਕਿਸੇ ਨੂੰ ਮੂੰਹ ਪਾਉਂਦਾ। ਤੋ ਅੱਜ ਇਹ ਝਾੜੂ ਮਹਿਕਮਾ ਇਹਨਾਂ ਦੇ ਵਿੱਚ ਹੈ, ਇਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਉਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਇਸ ਤੋਂ ਬਾਅਦ ਵਾਲਿਆਂ 'ਚ ਵੀ ਰਹੂਗੀ। ਜਦੋਂ ਪਤਾ ਹੋਵੇ ਵੀ ਕੋਈ ਪਸ਼ੂ ਡੰਗਰ ਜਿਹੜਾ ਕੁੱਤਾ ਹਲਕਿਆ ਬਿੱਲਾ ਫਿਰਦਾ ਤੇ ਉਹ ਕੋਲੇ ਆਪਦਾ ਰੱਖਿਆ ਕਰੋ ਹਿਸਾਬ ਕਿਤਾਬ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ 27 ਆਉਣਾ, ਇਹ ਘਟਨਾਵਾਂ ਹੋਰ ਵਧਣੀਆਂ। ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ, ਉੱਥੇ 4 ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਹੀਂ ਲੱਗੇ ਕਿਤੇ 1.5 ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ, ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨੇ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ। ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਇਸ ਮਸਲੇ ਦਾ ਵੀ ਪਤਾ ਹੈ, ਇਹ ਕੋਈ ਨਵਾਂ ਨਹੀਂ ਗਾ, ਨਾ ਪਹਿਲਾ ਤੇ ਨਾ ਅੰਤਮ ਹੈ, ਔਰ ਨਾ ਰਣਜੀਤ ਸਿੰਘ ਵਾਸਤੇ ਪਹਿਲਾ, ਨਾ ਸਾਡੇ ਵਾਸਤੇ ਪਹਿਲਾ। ਮੇਰੇ ਕੋਲ ਬਹੁਤ ਕੁਛ ਹੈ ਕਹਿਣ ਲਈ, ਕਿਉਂਕਿ ਇਹਨਾਂ ਨੇ ਝੱਲਿਆ, ਮੈਂ ਤਾਂ ਜਦੋਂ ਦਾ ਪੈਰ ਪਾਇਆ ਇਸ ਕੰਮ ਦੇ ਵਿੱਚ ਉਦੋਂ ਤੋਂ ਹੀ ਝੱਲ ਰਿਹਾ। ਸੋ ਇੱਕੋ ਹੀ ਵੱਡੀ ਗੱਲ ਆ ਵੀ ਇਕੱਠੇ ਹੋ ਕੇ ਰਹਿਣਾ ਸਿੱਖੀਏ ਅਸੀਂ, ਨਹੀਂ ਤੇ ਇੱਕ ਇੱਕ ਕਰਕੇ ਤੁਹਾਡੀਆਂ ਪੱਗਾਂ ਵੀ ਲਹਿਣੀਆਂ, ਤੁਹਾਡੇ ਤੇ ਕੇਸ ਵੀ ਪੈਣੇ ਆ, ਤੁਹਾਡੇ ਪਰਿਵਾਰਾਂ ਦੀ ਬੇਹੁਰਮਤੀ ਵੀ ਹੋਣੀ ਹੈ। ਪਿਛਲੇ ਲੰਘੇ ਸਮੇਂ ਦੌਰਾਨ ਜਿਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ NSA ਵਾਲਾ ਮਾਹੌਲ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਣਾਇਆ, ਉਦੋਂ ਸਾਡੀਆਂ 2-2.5 ਸਾਲ ਦੀ ਮੇਰੀ ਬੇਟੀ ਸੀ, ਉਹਦੀਆਂ ਫੋਟੋਆਂ ਤੱਕ ਜਿਹੜੇ ਛਪੈਟੇ ਆਏ ਲੈ ਕੇ ਗਏ ਆ। ਸੋ ਅਸੀਂ ਦਿੱਲੀ NIA ਦੀਆਂ, ED ਊਡੀ ਦੀਆਂ ਤਰੀਕਾਂ ਭੁਗਤਦੇ ਰਹੇ ਨੇ। ਤੁਹਾਡੇ ਚੋਂ ਬਹੁਤ ਸਾਰੇ ਸੱਜਣ ਭੁਗਤਦੇ ਰਹੇ ਆ। ਕਿਸਾਨ ਮੋਰਚੇ 'ਚ ਸਾਨੂੰ ਇਹ ਵੀ ਵਿਰਾਸਤ 'ਚ ਮਿਲੀਆਂ ਚੀਜ਼ਾਂ, ਤੇ ਅਸੀਂ ਜਿੱਦਾਂ ਕਹਿੰਦੇ ਹੁੰਦੇ ਵੀ ਇਹ ਸਾਡਾ ਤਜਰਬਾ ਹੋ ਰਿਹਾ, ਅਜੇ ਤੇ ਸ਼ੁਰੂਆਤੀ ਪਲ ਨੇ, ਅਜੇ ਇਹ ਸੰਘਰਸ਼ ਬਹੁਤ ਲੰਬਾ, ਅਜੇ ਬੜਾ ਕੁਛ ਅਸੀਂ ਹਾਸਲ ਕਰਨਾ। ਸੋ ਇੱਕੋ ਹੀ ਗੱਲ ਹੈ, ਜਿਹੜੇ ਕਹਿੰਦੇ ਆ ਵੀ ਜਾਨਵਰ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਫਿਰ ਹਰ ਕਿਸੇ ਨੂੰ ਮੂੰਹ ਪਾਉਂਦਾ। ਤੇ ਇੱਥੇ ਇਹ ਜਿਹੜੀ ਬੁਰਿਆਈ ਹੈ, ਇਹ ਇਕੱਲੀ ਮੈਨੂੰ ਇਹ ਲੱਗਦਾ ਹੁੰਦਾ, ਚਲੋ ਅੱਜ ਇਹ ਝਾੜੂ ਮਹਿਕਮਾ ਇਹਨਾਂ ਦੇ ਵਿੱਚ ਹੈ, ਇਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਉਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਇਸ ਤੋਂ ਬਾਅਦ ਵਾਲਿਆਂ 'ਚ ਵੀ ਰਹੂਗੀ। ਸੋ ਆਪਣਾ ਬਚਾਅ ਆਪ ਕਰੋ। ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ, ਇਹਨਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਦੋਂ ਪਤਾ ਹੋਵੇ ਵੀ ਕੋਈ ਪਸ਼ੂ ਡੰਗਰ ਜਿਹੜਾ ਕੁੱਤਾ ਹਲਕਿਆ ਬਿੱਲਾ ਫਿਰਦਾ ਤੇ ਉਹ ਕੋਲੇ ਆਪਦਾ ਰੱਖਿਆ ਕਰੋ ਹਿਸਾਬ ਕਿਤਾਬ। ਅਸੀਂ ਰਣਜੀਤ ਬਾਈ ਮੈਨੂੰ ਯਾਦ ਜਦ 2-2.5 ਸਾਲ ਪਹਿਲਾਂ ਦਸਤਾਰ ਨਹੀਂ ਸੀ ਸਜਾਉਂਦਾ, ਅਸੀਂ ਕਿਹਾ ਵੀ ਤੇਰੀ ਬੜੀ ਇੱਜ਼ਤ ਆ, ਤੁਸੀਂ ਤਾਂ ਸਾਡਾ ਸੀਨੀਅਰ ਵੀਰ ਹੈ, ਤੂੰ ਦਸਤਾਰ ਸਜਾ ਕੇ ਰੱਖਿਆ ਕਰ, ਸਿੱਖ ਪੱਤਰਕਾਰ ਆ। ਤਾਂ ਉਹ ਇਹਦੀ ਪੱਗ ਨੂੰ ਟਾਰਗੇਟ ਕਰਨਾ, ਉਹ ਇਹਦੇ ਸਵਾਬਾਨ ਨੂੰ ਹੱਥ ਪਾਉਣਾ, ਇਹ ਨਹੀਂ ਹੈ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਹੈ ਜਾਂ ਇਹਦੇ ਸਿਰ ਤੇ ਪੱਗ ਕੀ ਹੈ। ਉਹਨਾਂ ਨੇ ਦੱਸਣਾ ਸੀ ਵੀ ਤੁਹਾਡੀ ਇੱਜ਼ਤ ਜਿਹੜੀ ਹੈ ਉਹ ਇਸ ਤਾਕਤ ਦੇ ਅੱਗੇ ਉਹ ਕੁਛ ਨਹੀਂ ਗੀ। ਸੋ ਇਕੱਠੇ ਹੋਵੋ। ਇਸ ਤਰ੍ਹਾਂ ਦੀਆਂ ਜਿਹੜੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ, ਤੁਹਾਡੀ ਜਿਹੜੀ ਆ ਉਹ ਹੱਥ ਪਾਉਣ ਤੋਂ ਪਹਿਲਾਂ ਬੰਦੇ ਨੂੰ ਪਤਾ ਹੋਵੇ ਵੀ ਕਿਹਨੂੰ ਹੱਥ ਪਾਉਣ ਲੱਗੇ। ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਕਹਿਣ ਨੂੰ। ਸੋ ਸਿਆਣਾ ਬੰਦਾ ਉਹੀ ਆ ਜਿਹੜਾ ਘਟਨਾ ਵਾਪਰਨ ਤੋਂ ਪਹਿਲਾਂ ਇਹ ਜਿਹੜਾ ਏਕਤਾ 'ਚ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ 27 ਆਉਣਾ, ਇਹ ਘਟਨਾਵਾਂ ਹੋਰ ਵਧਣੀਆਂ। ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਕਹਿੰਦੇ ਨਾ ਜਿਹੜੇ ਲਾਲਾ ਜੀ ਦੇ ਸਾਥੀ ਕਹਿੰਦੇ ਸਾਮ ਦਾਮ ਦੰਡ ਭੇਦ, ਜੋ ਮਰਜ਼ੀ ਕਰਨਾ ਪਵੇ ਜੀ, ਸਰਕਾਰ ਬਣਾਉਣੀ ਹੈ। ਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਦੁਰ ਫਿੱਟੇ ਮੂੰਹ ਤੁਹਾਡੇ ਇਸ ਲੋਕਤੰਤਰ ਦਾ। ਪੁਲਿਸ ਵਾਲੇ ਕਹਿੰਦੇ ਜੀ ਤੁਸੀਂ ਜੀ ਦੂਜੀ ਨਹੀਂ ਧਾਰਾ ਲੱਗਦੀ, ਇੰਨੇ ਕੁ 'ਚ ਬੜਾ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ ਉੱਥੇ। 4 ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ। ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਾ ਲੱਗੇ ਕਿਤੇ 1.5 ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਸੋ ਭਾਈ ਆਪਦੀ ਇੱਜ਼ਤ ਸਾਰਿਆਂ ਦੀ ਆਪਦੇ ਹੱਥ ਆ, ਆਪਣੀ ਆਪੇ ਹੱਥ ਹੈ, ਮੇਰੀ ਮੇਰੇ ਹੱਥ ਹੈ, ਤੁਹਾਡੀ ਤੁਹਾਡੇ ਹੱਥ ਹੈ, ਝਾੜੂ ਮਹਿਕਮੇ ਦੀ ਝਾੜੂ ਵਾਲੇ ਹੱਥ ਆ। ਪਹਿਲਾਂ ਵਾਲਿਆਂ ਨੇ ਵੀ ਤੁਹਾਨੂੰ ਯਾਦ ਆ ਨਾ, ਪੰਨੂ ਸਾਹਿਬ ਤੇ ਇਹਨਾਂ ਨੇ ਝੂਠਾ ਬਲਾਤਕਾਰ ਦਾ ਕੇਸ ਪਵਾਤਾ ਸੀ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ, ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨਾਂ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ। ਲੋ ਇੱਥੇ ਇਦਾਂ ਦੀਆਂ ਚੀਜ਼ਾਂ ਆਮ ਹੁੰਦੀਆਂ। ਸੋ ਭਾਈ ਇੱਕੋ ਹੀ ਗੱਲ ਆ, ਤਗੜੇ ਰਹੋ। ਇਹ ਜੇ ਸ਼ੁਰੂਆਤ ਆ, ਜਿਸ ਤਰ੍ਹਾਂ ਵੀਰ ਪਹਿਲਾਂ ਬੋਲ ਕੇ ਗਿਆ, ਉਹਨਾਂ ਤੇ ਹੀ ਹੋਇਆ, ਸਾਡੇ ਤੇ ਵੀ ਹੋਇਆ, ਹੋਣਾ ਵੀ ਹੈ। ਸੋ ਕਾਇਮ ਰਹੋ। ਜਿੰਨੇ ਪੰਗਾ ਲਿਆ ਉਹਨੂੰ ਪਤਾ ਲੱਗ ਜਾਏ ਵੀ ਕਿਹੜੇ ਭਾਅ ਤੁਲਦੀ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਤਿੰਨਾਂ ਚੋਂ ਤੇਰਾ ਜੋ ਪਿੰਡ 'ਚ ਨਹੀਂ ਕੋਈ ਜਾਣਦਾ ਇਹਨਾਂ ਨੂੰ। ਸੋ ਭਾਈ ਜਿਸ ਤਰ੍ਹਾਂ ਜਗਮੀਤ ਵੀਰ ਨੇ ਕਿਹਾ ਵੀ ਅਸੀਂ ਆ ਪੱਤਰਕਾਰ, ਸਾਡਾ ਇੱਕ ਦਾਇਰਾ ਆ। ਜਦੋਂ ਅਸੀਂ ਪੱਤਰਕਾਰ ਆ ਉਦੋਂ ਅਗਲਾ ਸਾਨੂੰ ਗਲ ਵੀ ਪੈ ਜੇ, ਅਸੀਂ ਜੀ ਕਹਿ ਕੇ ਗੱਲ ਕਰਦੇ ਹੁੰਦੇ ਆ। ਤੇ ਉੱਦਾਂ ਰਣਜੀਤ ਵੀ ਫਿਰ ਉਹੋ ਜਿਹਾ ਹੀ ਆ, ਵੱਟ ਤੇ ਆਓ ਕਿਸੇ ਦਿਨ। ਸੋ ਭਾਈ ਇੱਜ਼ਤ ਆਪਦੀ ਆਪਦੇ ਹੱਥ, ਜਿਹੜੀ ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰ ਰਹੇ ਹਾਂ। ਅੱਜ ਵਾਲਾ ਕੋਈ ਇਕੱਠ ਨਹੀਂ ਸੀਗਾ, ਸਹਿ ਸੁਭਾਏ WhatsApp ਤੇ ਸਿਰਫ ਮੈਸੇਜ ਗਿਆ ਸੀ ਭਾਈ ਸਾਰੇ ਇਕੱਤਰ ਹੋਈਏ, ਤੇ ਕਰਤੂਤ ਜਿਹੜੀ ਆ ਉਹ ਆਪਾਂ ਵੇਖੀ ਗੁਰੂ ਘਰ ਦੀ, ਉੱਥੇ ਪਾਰਕ ਦੇ ਵਿੱਚ ਪਾਣੀ ਛੱਡ ਦੇਣਾ। ਸੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪਛਵਾੜੇ ਹੱਗਿਆਂ ਕਦੇ ਵੈਰ ਨਹੀਂ ਲੈਂਦੇ ਹੁੰਦੇ। ਜੇ ਵੈਰ ਕੱਢਣਾ ਤਾਂ ਸਾਹਮਣੇ ਆਓ। ਆਹ ਬੰਦੇ ਖਲੋਤੇ, ਯੂਨੀਅਨਾਂ ਖਲੋਤੀਆਂ ਸਾਰੇ, ਤੁਸੀਂ ਲਿਆਓ ਤੁਹਾਡੇ ਨਾਲ ਕਿੰਨੀਆਂ ਯੂਨੀਅਨਾਂ, ਤੁਹਾਡੇ ਨਾਲ ਕਿੰਨਾ ਮੀਡੀਆ ਦਾ ਹਿੱਸਾ, ਤੁਹਾਡੇ ਨਾਲ ਕਿੰਨੀਆਂ ਜਿਹੜੀਆਂ ਕੋਈ ਲੋਕ ਭਲਾਈ ਦੀਆਂ ਸੰਸਥਾਵਾਂ ਨੇ, ਲਿਆਓ ਆਪਾਂ ਵੇਖ ਲੈਂਦੇ ਵੀ ਤੁਹਾਡਾ ਪਲੜਾ ਭਾਰੀ ਆ, ਵੀ ਲੋਕ ਉਧਰ ਖਲੋਤੇ, ਹੋ ਸਕਦਾ ਪੱਤਰਕਾਰ ਗਲਤ ਹੋਵੇ। ਸੋ ਗੱਲਾਂ ਉਹ ਕਰੋ ਜਿਹੜੀਆਂ ਦੁਨੀਆ ਵੀ ਕਹੇ ਵੀ ਠੀਕ ਆ ਯਾਰ, ਪੱਤਰਕਾਰ ਦੀ ਗਲਤੀ ਹੋਣੀ ਆ। ਅੱਜ ਸਾਰੇ ਇੱਥੇ ਬੈਠੇ ਨੇ, ਇੱਥੋਂ ਦੇ ਜਿਹੜੇ ਜਿੱਤੇ ਹੋਏ ਵਿਧਾਇਕ ਆ ਉਹਨਾਂ ਨੇ ਵੀ ਇਹਦੀ ਪੋਸਟ ਪਾਤੀ। ਸੋ ਭਾਈ ਬੀਬੀ ਬਲਜੀਤ ਕੌਰ ਦੀ ਬੜੀ ਇੱਜ਼ਤ ਲੋਕ ਕਰਦੇ, ਉਹ ਲੋਕਾਂ ਦੀਆਂ ਅੱਖਾਂ ਬੜੀਆਂ ਬਣਾਈਆਂ, ਉਹ ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਤੁਹਾਡੇ ਬੰਦੇ? ਉਹ ਤਿੰਨ ਪਰਿਵਾਰ ਪਾਲਦਾ ਆਪਦੇ, ਉਹ ਤੁਸੀਂ ਲੋਕਾਂ ਦੀਆਂ ਅੱਖਾਂ ਬਣਾਉਂਦੇ ਹੋ, ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਹੋ? ਸੋ ਭਾਈ ਆਪਦਾ ਔਕਾਤ 'ਚ ਰਹੋ, ਤੁਹਾਨੂੰ ਜੀ ਕਹੋ ਤੇ ਜੀ ਕਹਾਓ, ਇਹ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕੰਮ ਕਰੋ। ਸ਼ੁਕਰੀਆ। ਜੋ ਵੀ ਪ੍ਰੋਗਰਾਮ ਬਣੂਗਾ, ਜਿਹੜਾ ਵੀ ਬਣੂਗਾ, ਉਹਦੇ ਨਾਲ ਆਪਾਂ ਹੈਗੇ ਆ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।